ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਜੀ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਾਖੀ ਸਾਂਝੀ ਕਰਾਂਗੇ ਕਿ ਗੁਰੂ ਸਾਹਿਬ ਦਾ ਸਿੱਖ ਆਪ ਕਿਸ ਤਰ੍ਹਾਂ ਤਰਿਆ ਤੇ ਦੂਜਿਆਂ ਨੂੰ ਕਿਸ ਤਰ੍ਹਾਂ ਤਾਰਿਆ। ਸੋ ਇੱਕ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਬਾਲਾ ਮਰਦਾਨਾ ਇੱਕ ਨਗਰ ਦੇ ਬਾਹਰ ਜਾ ਕੇ ਡੇਰਾ ਲਾ ਕੇ ਬੈਠ ਜਾਂਦੇ ਹਨ। ਇੰਨੇ ਨੂੰ ਇੱਕ ਗੁਰਸਿੱਖ ਆ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਅੱਗੇ ਬੇਨਤੀ ਕਰਦਾ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਜੀਓ, ਮੈਂ ਇਸ ਨਗਰ ਵਿੱਚ ਲੰਗਰ ਲਾਇਆ ਹੋਇਆ ਹੈ, ਆਪ ਮੇਰੇ ਸਾਥ ਚੱਲੋ ਤੇ ਪ੍ਰਸ਼ਾਦਾ ਛਕੋ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਭਾਈ, ਅਸੀਂ ਪ੍ਰਸ਼ਾਦਾ ਜ਼ਰੂਰ ਛਕਾਂਗੇ, ਪਰ ਸਾਨੂੰ ਪਹਿਲਾਂ ਇਹ ਦੱਸੋ ਕਿ ਤੁਸੀਂ ਕਾਰ ਕੀ ਕਰਦੇ ਹੋ, ਕੰਮ ਕਾਰ ਕੀ ਕਰਦੇ ਹੋ? ਤਾਂ ਉਸਨੇ ਬੋਲਿਆ ਕਿ ਮਹਾਰਾਜ ਸੱਚੇ ਪਾਤਸ਼ਾਹ ਜੀਓ, ਆਪ ਜੀ ਕੋਲ ਕੀ ਝੂਠ ਬੋਲਣਾ ਹੈ, ਮੈਂ ਰਾਤ ਨੂੰ ਚੋਰੀ ਕਰਦਾ ਹਾਂ ਤੇ ਦਿਨ ਨੂੰ ਜਿੰਨਾ ਹੀ ਮਾਲ ਲੁੱਟਿਆ ਹੋਇਆ ਹੁੰਦਾ ਹੈ, ਉਹ ਸਾਰੇ ਲੋਕਾਂ ਵਿੱਚ ਲੰਗਰ ਦੇ ਤੌਰ ਤੇ ਵਰਤਾ ਦਿੰਦਾ ਹਾਂ, ਛਕਾ ਦਿੰਦਾ ਹਾਂ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਹੁਕਮ ਕੀਤਾ ਕਿ ਭਾਈ, ਇੱਕ ਤਾਂ ਤੂੰ ਜ਼ਿੰਦਗੀ ਵਿੱਚ ਝੂਠ ਨਹੀਂ ਬੋਲਣਾ ਤੇ ਦੂਜਾ ਤੂੰ ਵੰਡ ਕੇ ਛਕਣਾ ਹੈ, ਗਰੀਬ ਮਾਰ ਨਹੀਂ ਕਰਨੀ ਤੇ ਨਮਕ ਹਰਾਮ ਨਹੀਂ ਕਰਨਾ। ਚੋਰ ਨੇ ਕਿਹਾ, ਮਹਾਰਾਜ, ਬਾਕੀ ਸਭ ਕੁਝ ਬਚਨ ਮੰਨਣ ਨੂੰ ਤਿਆਰ ਹਾਂ, ਪਰ ਮੈਨੂੰ ਚੋਰੀ ਕਰਨ ਤੋਂ ਨਾ ਰੋਕਿਓ, ਕਿਉਂਕਿ ਮੇਰੀ ਆਦਤ ਬਣ ਚੁੱਕੀ ਹੈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਾਈ, ਅਸੀਂ ਤੈਨੂੰ ਚੋਰੀ ਕਰਨ ਨੂੰ ਨਹੀਂ ਰੋਕਦੇ, ਪਰ ਸਾਡੇ ਆਹ ਤਿੰਨ ਬਚਨ ਅਟਲ ਹਨ, ਇਹਨਾਂ ਨੂੰ ਜ਼ਰੂਰ ਮੰਨਣਾ ਪਏਗਾ, ਤਾਂ ਅਸੀਂ ਤੇਰੇ ਘਰ ਪ੍ਰਸ਼ਾਦਾ ਛਕਾਂਗੇ। ਇਹ ਗੱਲਾਂ ਗੁਰਸਿੱਖ ਸੁਣ ਕੇ ਮੰਨ ਗਿਆ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨਾਲ ਵਾਅਦਾ ਕਰ ਲਿਆ ਕਿ ਮਹਾਰਾਜ, ਇਹ ਮੈਂ ਤਿੰਨੇ ਬਚਨ ਆਪ ਜੀ ਦੇ ਹਮੇਸ਼ਾ ਵਾਸਤੇ ਮੰਨਣ ਨੂੰ ਤਿਆਰ ਹਾਂ। ਤੇ ਗੁਰੂ ਮਹਾਰਾਜ ਬਾਲਾ ਮਰਦਾਨਾ ਤੇ ਗੁਰੂ ਨਾਨਕ ਦੇਵ ਮਹਾਰਾਜ ਉਹਦੇ ਗ੍ਰਹਿ ਵਿਖੇ ਜਾ ਕੇ ਲੰਗਰ ਛਕਿਆ ਤੇ ਉਸ ਦੀ ਸੰਤੁਸ਼ਟੀ ਕੀਤੀ। ਹੁਣ ਰਾਤ ਪੈ ਜਾਂਦੀ ਹੈ ਤੇ ਚੋਰ ਕੀ ਸੋਚਦਾ ਹੈ ਕਿ ਮੈਂ ਹੁਣ ਕੀ ਕੰਮ ਕਰਨਾ ਹੈ? ਮੇਰੇ ਗੁਰੂ ਸਾਹਿਬ ਨੇ ਮੈਨੂੰ ਇਹ ਗੱਲ ਕਹੀ ਹੈ ਕਿ ਭਾਈ, ਨਮਕ ਹਰਾਮ ਨਹੀਂ ਕਰਨਾ ਤੇ ਗਰੀਬ ਮਾਰ ਨਹੀਂ ਕਰਨੀ ਤੇ ਹਮੇਸ਼ਾ ਸੱਚ ਬੋਲਣਾ ਹੈ। ਤਾਂ ਇਸ ਕਰਕੇ ਮੈਨੂੰ ਹੁਣ ਚੋਰੀ ਕਿਸੇ ਅਮੀਰ ਘਰ ਦੇ ਘਰ ਹੀ ਕਰਨੀ ਪਵੇਗੀ, ਕਿਉਂਕਿ ਜੇ ਮੈਂ ਗਰੀਬ ਦੇ ਘਰੋਂ ਲੁੱਟ ਕੇ ਲੈ ਆਇਆ ਤੇ ਉਹ ਗਰੀਬ ਮਾਰ ਹੋ ਜਾਏਗੀ। ਇਸ ਕਰਕੇ ਚੋਰ ਨੇ ਰਾਜਿਆਂ ਵਾਲੇ ਵਸਤਰ ਪਹਿਨ ਲਏ ਤੇ ਰਾਜੇ ਦੇ ਮਹਿਲਾਂ ਨੂੰ ਰਾਤ ਨੂੰ ਚਲੇ ਗਏ। ਤੇ ਜਦ ਚੋਰ ਉਹਨਾਂ ਕੋਲ ਪਹੁੰਚਦਾ ਹੈ ਤਾਂ ਪਹਿਰੇਦਾਰ ਪੁੱਛਦੇ ਹਨ, "ਭਾਈ, ਤੂੰ ਕੌਣ ਹੈ? ਕਿੱਧਰ ਜਾ ਰਿਹਾ ਹੈ?" ਤਾਂ ਉਸਨੇ ਹੁਣ ਗੁਰੂ ਸਾਹਿਬ ਦੇ ਕਹੇ ਅਨੁਸਾਰ ਸੱਚ ਬੋਲਣਾ ਸੀ। ਤਾਂ ਉਸਨੇ ਕਿਹਾ ਕਿ ਮੈਂ ਭਾਈ ਚੋਰ ਹਾਂ, ਚੋਰੀ ਕਰਨ ਵਾਸਤੇ ਆਇਆ ਹਾਂ। ਪਰ ਪਹਿਰੇਦਾਰ ਹੱਸਣ ਲੱਗ ਪਏ ਤੇ ਕਹਿਣ ਲੱਗੇ, "ਤੁਸੀਂ ਤਾਂ ਰਾਜਾ ਸਾਹਿਬ ਦੇ ਮਹਿਮਾਨ ਹੋ, ਸਾਨੂੰ ਜਾਣ ਕੇ ਮਜ਼ਾਕਾਂ ਕਰ ਰਹੇ ਹੋ। ਕੋਈ ਗੱਲ ਨਹੀਂ, ਤੁਸੀਂ ਰਾਜੇ ਦੇ ਦਰਬਾਰ ਵਿੱਚ ਚਲੇ ਜਾਓ, ਰਾਜਾ ਜੀ ਮਹਿਲ ਵਿੱਚ ਹੀ ਹਨ।" ਇਹ ਕਹਿ ਕੇ ਪਹਿਰੇਦਾਰਾਂ ਨੇ ਚੋਰ ਨੂੰ ਮਹਿਲ ਵਿੱਚ ਜਾਣ ਵਾਸਤੇ ਕਹਿ ਦਿੱਤਾ। ਤਾਂ ਚੋਰ ਰਮਾਂ ਰਮ ਕਰਦਾ ਰਾਜੇ ਦੇ ਮਹਿਲਾਂ ਵਿੱਚ ਪਹੁੰਚ ਜਾਂਦਾ ਹੈ ਤੇ ਕੀ ਦੇਖਦਾ ਹੈ ਕਿ ਰਾਜਾ ਜੀ ਆਰਾਮ ਨਾਲ ਸੁੱਤੇ ਹੋਏ ਹਨ। ਤਾਂ ਚੋਰ ਨੇ ਮਹਿਲਾਂ ਵਿੱਚੋਂ ਸਾਰਾ ਸਮਾਨ ਇਕੱਠਾ ਕਰਕੇ ਇੱਕ ਪੰਡ ਵਿੱਚ ਬੰਨ੍ਹ ਲਿਆ। ਇਹ ਸੋਚਿਆ ਕਿ ਭਈ ਚੋਰੀ ਤਾਂ ਮੈਂ ਕਰ ਲਈ ਹੈ, ਹੁਣ ਕੁਝ ਨਾ ਕੁਝ ਖਾ ਵੀ ਲਿਆ ਜਾਵੇ। ਤਾਂ ਜਦ ਉਹ ਇੱਧਰ ਉੱਧਰ ਰਸੋਈ ਵਿੱਚ ਜਾ ਕੇ ਦੇਖਦਾ ਹੈ ਤੇ ਰਾਜੇ ਦਾ ਚੂਰਨ ਹੀ ਮਿਲਦਾ ਹੈ। ਤੇ ਚੋਰ ਉਸ ਚੂਰਨ ਨੂੰ ਚੱਖ ਲੈਂਦਾ ਹੈ ਤਾਂ ਕੀ ਸਵਾਦ ਦੇਖਦਾ ਹੈ, ਉਸ ਵਿੱਚ ਲੂਣ ਦਾ, ਨਮਕ ਦਾ ਸਵਾਦ ਆਉਂਦਾ ਹੈ। ਤਾਂ ਚੋਰ ਦੇ ਮਨ ਹੀ ਮਨ ਵਿੱਚ ਇਹ ਵਿਚਾਰ ਆਇਆ ਕਿ ਮੇਰੇ ਗੁਰੂ ਸਾਹਿਬ ਦਾ ਹੁਕਮ ਹੈ ਭਾਈ, ਨਮਕ ਹਰਾਮ ਨਹੀਂ ਕਰਨਾ। ਇਸ ਕਰਕੇ ਜੇ ਮੈਂ ਹੁਣ ਇਹ ਲੁੱਟਿਆ ਹੋਇਆ ਮਾਲ ਲੈ ਕੇ ਜਾਂਦਾ ਹਾਂ ਤਾਂ ਮੇਰਾ ਨਮਕ ਹਰਾਮ ਹੋ ਜਾਵੇਗਾ, ਇਸ ਲਈ ਮੈਂ ਇਹ ਸਾਰੇ ਦਾ ਸਾਰਾ ਸਮਾਨ ਨਹੀਂ ਲੈ ਜਾਵਾਂਗਾ। ਇਹ ਸੋਚ ਕੇ ਚੋਰ ਜਿਸ ਤਰ੍ਹਾਂ ਗਿਆ ਸੀ ਉਸੇ ਤਰ੍ਹਾਂ ਖਾਲੀ ਵਾਪਸ ਆ ਜਾਂਦਾ ਹੈ। ਉਸ ਤੋਂ ਬਾਅਦ ਜਦ ਦਿਨ ਚੜ੍ਹਦਾ ਹੈ ਤੇ ਰਾਜਾ ਕੀ ਦੇਖਦਾ ਹੈ ਕਿ ਭਾਈ ਰਾਜੇ ਦਾ ਸਮਾਨ ਕਾਫੀ ਇਕੱਠਾ ਕਰਕੇ ਇੱਕ ਜਗ੍ਹਾ ਬੰਨ੍ਹ ਰੱਖਿਆ ਹੈ ਤੇ ਪਰ ਚੋਰ ਲੈ ਕੇ ਨਹੀਂ ਗਿਆ। ਤਾਂ ਪਹਿਰੇਦਾਰਾਂ ਨੂੰ ਪੁੱਛਦਾ ਹੈ ਤਾਂ ਪਹਿਰੇਦਾਰਾਂ ਨੇ ਸਾਰੀ ਮਿੱਥਿਆ ਰਾਜੇ ਨੂੰ ਸੁਣਾ ਦਿੱਤੀ ਕਿ ਇਸ ਤਰ੍ਹਾਂ ਹੋਇਆ ਸੀ। ਤੇ ਰਾਜੇ ਨੇ ਸੋਚਿਆ ਕਿ ਇਹ ਜੋ ਚੋਰੀ ਕੀਤੀ ਹੈ, ਜੋ ਸਮਾਨ ਇਕੱਠਾ ਕੀਤਾ ਹੈ, ਇਹ ਕਿਸੇ ਗਰੀਬ ਦਾ ਹੀ ਕਾਰਨਾਮਾ ਹੋ ਸਕਦਾ ਹੈ, ਕਿਉਂਕਿ ਅਮੀਰ ਆਦਮੀ ਤਾਂ ਇਸ ਤਰ੍ਹਾਂ ਕਰ ਨਹੀਂ ਸਕਦਾ। ਤੇ ਰਾਜੇ ਨੇ ਉਸ ਇਲਾਕੇ ਦੇ ਜਿਤਨੇ ਵੀ ਗਰੀਬ ਲੋਕ ਸਨ, ਉਹ ਸਾਰੇ ਇਕੱਠੇ ਕਰ ਲਏ ਤੇ ਮਾਰ ਪਿਟਾਈ ਸ਼ੁਰੂ ਕਰਵਾ ਦਿੱਤੀ।
ਜਦ ਇਸ ਗੱਲ ਦਾ ਉਸ ਚੋਰ ਨੂੰ ਪਤਾ ਲੱਗਦਾ ਹੈ ਕਿ ਪੂਰੇ ਗਰੀਬ ਆਦਮੀ ਇਕੱਠੇ ਕਰਕੇ ਉਹਨਾਂ ਨੂੰ ਰਾਜੇ ਵੱਲੋਂ ਮਾਰ ਪਿਟਾਈ ਕੀਤੀ ਜਾ ਰਹੀ ਹੈ, ਤਾਂ ਚੋਰ ਦੇ ਦਿਲ ਵਿੱਚ ਆ ਰਹੀ ਹੈ ਕਿ ਭਾਈ, ਮੇਰੇ ਗੁਰੂ ਸਾਹਿਬ ਦਾ ਹੁਕਮ ਸੀਗਾ ਗਰੀਬ ਮਾਰ ਨਹੀਂ ਕਰਨੀ, ਇਹ ਤਾਂ ਮੇਰੀ ਵਜ੍ਹਾ ਨਾਲ ਗਰੀਬਾਂ ਨੂੰ ਮਾਰ ਪੈ ਰਹੀ ਹੈ, ਸੋ ਮੈਨੂੰ ਰਾਜੇ ਨੂੰ ਜ਼ਰੂਰ ਦੱਸ ਦੇਣਾ ਚਾਹੀਦਾ ਹੈ ਤਾਂ ਜੋ ਇਹ ਗਰੀਬ ਮਾਰ ਨਾ ਹੋ ਸਕੇ। ਚੋਰ ਇਹ ਸੋਚ ਕੇ ਰਾਜਾ ਦੇ ਦਰਬਾਰ ਵਿੱਚ ਚਲੇ ਜਾਂਦਾ ਹੈ ਤੇ ਰਾਜਾ ਨੂੰ ਜਾ ਕੇ ਇਹ ਗੱਲ ਕਹਿੰਦਾ ਹੈ ਕਿ ਰਾਜਾ ਜੀ, ਇਹ ਜੋ ਸਮਾਨ ਇਕੱਠਾ ਕੀਤਾ ਸੀ, ਇਹ ਮੈਂ ਕੀਤਾ ਹੈ, ਇਹਨਾਂ ਸਾਰੇ ਲੋਕਾਂ ਨੂੰ ਛੱਡ ਦੇ, ਇਹਨਾਂ ਦਾ ਕੋਈ ਕਸੂਰ ਨਹੀਂ ਹੈ। ਤਾਂ ਰਾਜਾ ਉਹ ਲੋਕਾਂ ਨੂੰ ਤਾਂ ਛੱਡ ਦਿੰਦਾ ਹੈ, ਪਰ ਇਹਨੂੰ ਪੁੱਛਦਾ ਹੈ, ਭਾਈ ਤੂੰ ਇਸ ਤਰ੍ਹਾਂ ਕਿਉਂ ਕੀਤਾ? ਤਾਂ ਉਸਨੇ ਕਿਹਾ ਕਿ ਮੇਰੇ ਗੁਰੂ ਸਾਹਿਬ ਦਾ ਹੁਕਮ ਸੀਗਾ ਕਿ ਸੱਚ ਬੋਲਣਾ, ਤਾਂ ਮੈਂ ਆਪ ਜੀ ਦੇ ਮਹਿਲ ਵਿੱਚ ਰਾਜਿਆਂ ਵਾਲੇ ਕੱਪੜੇ ਪਹਿਨ ਕੇ ਆਇਆ। ਜਦ ਮੈਨੂੰ ਸੰਤਰੀਆਂ ਨੇ, ਪਹਿਰੇਦਾਰਾਂ ਨੇ ਪੁੱਛਿਆ ਕਿ ਤੂੰ ਕੌਣ ਹੈ, ਤਾਂ ਮੈਂ ਸੱਚ ਸੱਚ ਬੋਲ ਦਿੱਤਾ ਕਿ ਮੈਂ ਚੋਰ ਹਾਂ। ਪਰ ਪਹਿਰੇਦਾਰਾਂ ਨੇ ਇਸ ਨੂੰ ਮਜ਼ਾਕ ਸਮਝ ਕੇ ਮੈਨੂੰ ਆਪ ਜੀ ਦੇ ਮਹਿਲਾਂ ਵਿੱਚ ਜਾਣ ਦਾ ਆਗਿਆ ਦੇ ਦਿੱਤੀ। ਉਸ ਤੋਂ ਜਦ ਮੈਂ ਸਾਰੇ ਦਾ ਸਾਰਾ ਸਮਾਨ ਆਪ ਜੀ ਦੇ ਮਹਿਲ ਵਿੱਚ ਜਾ ਕੇ ਚੋਰੀ ਕਰ ਲਿਆ, ਇਕੱਠਾ ਕਰ ਲਿਆ, ਤਾਂ ਉਸ ਤੋਂ ਬਾਅਦ ਜਦ ਮੈਂ ਇਹ ਸੋਚਿਆ ਕਿ ਕੁਝ ਖਾ ਲਿਆ ਜਾਵੇ, ਤੇ ਅਚਾਨਕ ਮੈਨੂੰ ਆਪ ਜੀ ਦਾ ਚੂਰਨ ਮਿਲ ਗਿਆ ਤੇ ਮੈਂ ਉਹ ਛਕ ਲਿਆ ਤੇ ਉਸ ਵਿੱਚ ਲੂਣ ਦਾ ਸਵਾਦ ਮਿਲਿਆ। ਸੋ ਮੇਰੇ ਗੁਰੂ ਸਾਹਿਬ ਜੀ ਦਾ ਹੁਕਮ ਸੀਗਾ ਕਿ ਭਾਈ ਲੂਣ ਖਾ ਕੇ ਹਰਾਮ ਨਹੀਂ ਕਰਨਾ, ਤੇ ਇਸ ਕਰਕੇ ਮੈਂ ਉਹ ਵੀ ਜਿਤਨਾ ਲੁੱਟਿਆ ਹੋਇਆ ਮਾਲ ਸੀ ਛੱਡ ਕੇ ਚਲੇ ਗਿਆ, ਕਿਉਂਕਿ ਲੂਣ ਹਰਾਮ ਨਹੀਂ ਸੀ ਕਰਨਾ। ਉਸ ਤੋਂ ਬਾਅਦ ਜਦ ਹੁਣ ਇਹ ਸਾਰੇ ਗਰੀਬਾਂ ਨੂੰ ਤੁਸੀਂ ਇਕੱਠਾ ਕਰਕੇ ਮਾਰ ਪਿਟਾਈ ਕਰ ਰਹੇ ਹੋ, ਤੇ ਮੇਰੇ ਗੁਰੂ ਸਾਹਿਬ ਦਾ ਹੁਕਮ ਸੀਗਾ ਭਾਈ ਗਰੀਬ ਮਾਰ ਨਹੀਂ ਕਰਨੀ, ਤੇ ਇਹਨਾਂ ਦੀ ਗਰੀਬ ਮਾਰ ਹੋ ਰਹੀ ਸੀ ਮੇਰੀ ਵਜ੍ਹਾ ਕਾਰਨ, ਤਾਂ ਮੈਂ ਆ ਕੇ ਆਪ ਜੀ ਅੱਗੇ ਬੇਨਤੀ ਕੀਤੀ ਹੈ ਕਿ ਇਹਨਾਂ ਨੂੰ ਛੱਡ ਦਿਓ। ਰਾਜਾ ਜੀ ਨੂੰ ਇਹ ਗੱਲਾਂ ਬਹੁਤ ਮਨ ਨੂੰ ਚੰਗੀਆਂ ਲੱਗੀਆਂ ਤੇ ਵਿਚਾਰ ਕੀਤੀ ਕਿ ਦੇਖੋ, ਇੱਕ ਚੋਰ ਇਤਨਾ ਦ੍ਰਿੜ ਇਰਾਦੇ ਦੇ ਨਾਲ ਉਸ ਗੁਰੂ ਸਾਹਿਬਾਨ ਦੇ ਹੁਕਮ ਦੀ ਪਾਲਣਾ ਕਰ ਰਿਹਾ ਹੈ। ਹੋਵੇ ਨਾ ਤੇ ਮੈਂ ਐਸੇ ਜਿਹੇ ਇਮਾਨਦਾਰ ਆਦਮੀ ਨੂੰ ਮੈਂ ਆਪਣਾ ਵਜ਼ੀਰ ਰੱਖ ਲਵਾਂ। ਤੇ ਰਾਜੇ ਨੇ ਇਹ ਸੋਚ ਕੇ ਉਸ ਚੋਰ ਨੂੰ ਆਪਣਾ ਵਜ਼ੀਰ ਬਣਾ ਲਿਆ। ਤੇ ਇੱਕ ਦਿਨ ਰਾਜਾ ਜੀ ਨੇ ਉਸ ਚੋਰ ਨੂੰ ਪੁੱਛਿਆ, ਭਾਈ, ਮੇਰੇ ਘਰ ਕੋਈ ਔਲਾਦ ਨਹੀਂ ਹੈ, ਇਸ ਦਾ ਕੀ ਕੀਤਾ ਜਾ ਸਕਦਾ ਹੈ? ਤੇਰੇ ਗੁਰੂ ਸਾਹਿਬ ਜੀ ਤਾਂ ਬਹੁਤ ਪਹੁੰਚੇ ਹੋਏ ਫਕੀਰ ਹਨ, ਤਾਂ ਭਾਈ ਮੈਨੂੰ ਵੀ ਇਹਨਾਂ ਨੂੰ ਮਿਲਾਓ, ਉਹਨਾਂ ਨੂੰ ਕਿਸ ਤਰ੍ਹਾਂ ਮਿਲਿਆ ਜਾ ਸਕਦਾ ਹੈ?
ਤਾਂ ਚੋਰ ਨੇ ਕਿਹਾ ਕਿ ਮਹਾਰਾਜ, ਗੁਰੂ ਸਾਹਿਬ ਨੂੰ ਮਿਲਣ ਵਾਸਤੇ ਇੱਕ ਬਹੁਤ ਬੜਾ ਜੱਗ ਦਾ ਆਯੋਜਨ ਕੀਤਾ ਜਾਵੇ, ਜਿਸ ਵਿੱਚ ਸਾਰੇ ਸਾਧੂ ਮਹਾਤਮਾ ਬੁਲਾਏ ਜਾਣ। ਬਾਅਦ ਆਪ ਜੀ ਦੀ ਜੋ ਸਮੱਸਿਆ ਹੈ ਕਿ ਆਪ ਦੇ ਘਰ ਔਲਾਦ ਨਹੀਂ ਹੈ, ਇਸ ਦੀ ਉਹਨਾਂ ਤੋਂ ਅਰਦਾਸ ਕਰਾਈ ਜਾਵੇ। ਤੋ ਰਾਜਾ ਜੀ ਨੇ ਚੋਰ ਦਾ ਹੁਕਮ ਸੁਣ ਕੇ ਉਸ ਵਜ਼ੀਰ ਦਾ ਇਸ ਤਰ੍ਹਾਂ ਹੀ ਕੀਤਾ ਕਿ ਉਸ ਇਲਾਕੇ ਦੇ ਸਾਧੂ ਮਹਾਤਮਾ ਸਾਰੇ ਇਕੱਠੇ ਕਰ ਲਏ ਤੇ ਪ੍ਰਸ਼ਾਦਾ ਛਕਾਇਆ ਤੇ ਬੇਨਤੀ ਕੀਤੀ ਕਿ ਮੇਰੇ ਵਾਸਤੇ ਮਹਾਰਾਜ ਅੱਗੇ ਬੇਨਤੀ ਕਰੋ ਕਿ ਮੇਰੇ ਘਰ ਪੁੱਤਰ ਪੈਦਾ ਹੋ ਜਾਵੇ। ਸਾਧੂ ਮਹਾਤਮਾ ਨੇ ਆਪਣੇ ਭਗਵਾਨ ਅੱਗੇ ਇਹ ਤਰ੍ਹਾਂ ਬੇਨਤੀ ਕੀਤੀ ਕਿ ਮਹਾਰਾਜ, ਰਾਜੇ ਦੇ ਘਰ ਲੜਕਾ ਪੈਦਾ ਹੋ ਜਾਵੇ। ਤੇ ਰਾਜਾ ਜੀ ਨੇ ਉਸੇ ਦਿਨ ਤੋਂ ਦ੍ਰਿੜ ਵਿਸ਼ਵਾਸ ਕਰ ਲਿਆ ਕਿ ਮੇਰੇ ਘਰ ਜਦ ਹੋ ਗਿਆ, ਲੜਕਾ ਹੀ ਹੋਗਾ। ਕੁਝ ਸਮਾਂ ਪਾ ਕੇ ਰਾਜੇ ਦੇ ਘਰ ਬੱਚੇ ਨੇ ਜਨਮ ਲਿਆ, ਜੋ ਲੜਕੀ ਸੀ। ਜਦ ਰਾਜਾ ਜੀ ਨੂੰ ਇਸ ਗੱਲ ਦਾ ਪਤਾ ਲੱਗਾ ਤੇ ਰਾਜਾ ਜੀ ਨੇ ਕਿਹਾ, ਨਹੀਂ, ਮੈਂ ਉਸ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰ ਚੁੱਕਾ ਹਾਂ ਕਿ ਮੇਰੇ ਘਰ ਲੜਕਾ ਹੋਵੇ, ਇਸ ਕਰਕੇ ਇਹ ਲੜਕਾ ਹੀ ਹੈ। ਇਸ ਨੂੰ ਲੜਕਿਆਂ ਵਾਲੇ ਬਸਤਰ ਪਹਿਨਾਏ ਜਾਣ, ਘੋੜਸਵਾਰ, ਤੀਰ ਅੰਦਾਜ਼ ਤੇ ਹੋਰ ਜਿਸ ਤਰ੍ਹਾਂ ਦੀ ਵੀ ਟ੍ਰੇਨਿੰਗ ਹੈ ਇਹਨੂੰ ਦਿੱਤੀ ਜਾਵੇ ਤੇ ਰਾਜਿਆਂ ਵਾਲਾ ਹੀ ਇਹਨੂੰ ਸਾਰਾ ਕੰਮ ਕਰਾਇਆ ਜਾਵੇ। ਕੁਝ ਸਮਾਂ ਪਾ ਕੇ ਉਹ ਲੜਕੀ ਕਿ ਉਹ ਸ਼ਾਦੀ ਦੇ ਲਾਇਕ ਹੋ ਗਈ ਤੇ ਰਾਜਾ ਜੀ ਨੇ ਇਹ ਸੋਚਿਆ ਕਿ ਹੁਣ ਮੈਂ ਆਪਣੀ ਲੜਕੀ ਜਾਣੇ ਲੜਕੇ ਦੀ ਸ਼ਾਦੀ ਕਿਸੇ ਦੂਸਰੇ ਦੇਸ਼ ਦੇ ਰਾਜਾ ਜੀ ਦੀ ਲੜਕੀ ਨਾਲ ਕੀਤੀ ਜਾਵੇ। ਇਹ ਸੋਚ ਕੇ ਰਾਜੇ ਨੇ ਦੂਸਰੇ ਦੇਸ਼ ਦੇ ਵਿੱਚ ਜਾ ਕੇ ਆਪਣੇ ਲੜਕੇ ਦੀ ਸ਼ਾਦੀ ਕਰਨ ਵਾਸਤੇ ਕਹਿ ਦਿੱਤਾ ਤੇ ਉਹ ਸ਼ਾਦੀ ਦੀ ਡੇਟ ਪੱਕੀ ਹੋ ਗਈ। ਕੁਝ ਚੁਗਲਖੋਰਾਂ ਨੇ ਜਾ ਕੇ ਰਾਜਾ ਜੀ ਨੂੰ ਜਾ ਕੇ, ਉਸ ਰਾਜੇ ਨੂੰ ਜਾ ਕੇ ਦੱਸ ਦਿੱਤਾ ਕਿ ਉਹ ਤੋਂ ਆਪਣੀ ਲੜਕੀ ਨੂੰ ਵਿਆਹੁਣ ਤੁਹਾਡੀ ਲੜਕੀ ਨਾਲ ਲੈ ਆ ਰਿਹਾ ਹੈ। ਤੇ ਜਿਸ ਵੇਲੇ ਰਾਜਾ ਜੀ ਬਰਾਤ ਵਾਸਤੇ ਲੈ ਕੇ ਜਾਣਾ ਸੀ, ਤਾਂ ਉਸ ਦਿਨ ਜਿਹਨੂੰ ਨਹੀਂ ਵੀ ਬਰਾਤ ਵਾਸਤੇ ਕਿਹਾ, ਉਹ ਵੀ ਤਿਆਰ ਹੋ ਗਿਆ ਤੇ ਇਹ ਸੋਚਿਆ ਕਿ ਚਲੋ ਜਾ ਕੇ ਤਮਾਸ਼ਾ ਹੀ ਦੇਖਾਂਗੇ। ਕੀ ਹੋਇਆ ਕਿ ਬਰਾਤ ਚੜ੍ਹ ਪਈ ਹੈ ਤੇ ਦੂਸਰੇ ਦੇਸ਼ ਦੇ ਰਾਜੇ ਦੇ ਪਾਸ ਬਰਾਤ ਵਿਆਹੁਣ ਵਾਸਤੇ ਜਾ ਰਹੀ ਹੈ ਤੇ ਬਰਾਤ ਦੇ ਅੱਗੇ ਇੱਕ ਮਿਰਗ ਨਿਕਲਿਆ ਤੇ ਰਾਜੇ ਦੇ ਜੋ ਲੜਕੀ ਦੇ ਰੂਪ ਵਿੱਚ ਹੈ, ਉਸ ਲੜਕੇ ਨੇ ਬੋਲਿਆ, ਪਿਤਾ ਜੀ, ਆਗਿਆ ਹੋਵੇ ਤਾਂ ਮੈਂ ਇਸ ਮਿਰਗ ਦਾ ਸ਼ਿਕਾਰ ਕਰਕੇ ਆਵਾਂ। ਰਾਜੇ ਨੇ ਕਿਹਾ, ਬੇਟਾ ਜਾਓ, ਤੁਸੀਂ ਇਹ ਮਿਰਗ ਦਾ ਸ਼ਿਕਾਰ ਕਰਕੇ ਬਰਾਤ ਨਾਲ ਰਲੋ।
ਤੇ ਜਿਸ ਵੇਲੇ ਉਹ ਲੜਕਾ ਆਪਣਾ ਘੋੜਾ ਲੈ ਕੇ ਉਸ ਮਿਰਗ ਦੇ ਪਿੱਛੇ ਹੋਇਆ ਤਾਂ ਮਿਰਗ ਜੰਗਲ ਬਿਆਬਾਨ ਵਿੱਚ ਵੜ ਗਿਆ ਤੇ ਉਹ ਮਿਰਗ ਇੱਕ ਕਮਰੇ ਵਿੱਚ ਜਾ ਵੜਿਆ ਹੈ। ਤੇ ਜਦ ਉਸ ਕਮਰੇ ਵਿੱਚ ਪ੍ਰਵੇਸ਼ ਕੀਤਾ ਤੇ ਕੀ ਦੇਖਦਾ ਹੈ ਕਿ ਅੱਗੇ ਕੋਈ ਮਿਰਗ ਨਹੀਂ ਹੈ। ਅੱਗੇ ਸ੍ਰੀ ਗੁਰੂ ਨਾਨਕ ਦੇਵ ਜੀ ਬਾਲਾ ਮਰਦਾਨਾ ਬੈਠੇ ਭਜਨ ਬੰਦਗੀ ਕਰ ਰਹੇ ਹਨ। ਤਾਂ ਗੁਰੂ ਸਾਹਿਬ ਜੀ ਦੇ ਮੁਖਾਰਬਿੰਦ ਵਿੱਚੋਂ ਅਚਾਨਕ ਹੀ ਇਹ ਗੱਲ ਨਿਕਲੀ ਕਿ ਆਓ ਬੇਟਾ, ਬੈਠੋ। ਤੇ ਉਸ ਵੇਲੇ ਹੀ ਮਹਾਰਾਜ ਦੇ ਬਚਨ ਪੂਰੇ ਹੋ ਗਏ ਤੇ ਉਹ ਲੜਕੀ ਤੋਂ ਲੜਕਾ ਬਣ ਗਿਆ। ਉਸ ਤੋਂ ਬਾਅਦ ਕੁਝ ਸਮਾਂ ਬੈਠ ਕੇ ਉਸ ਤੋਂ ਬਾਅਦ ਉਹ ਲੜਕਾ ਆਪਣੀ ਬਰਾਤ ਵਿੱਚ ਜਾ ਪਹੁੰਚਾ ਤੇ ਗੁਰੂ ਸਾਹਿਬ ਜੀ ਨੇ ਇਸ ਤਰ੍ਹਾਂ ਉਹਨਾਂ ਦਾ ਇਹ ਬਚਨ ਪੂਰਾ ਕੀਤਾ। ਉਸ ਤੋਂ ਬਾਅਦ ਉਹ ਲੜਕਾ ਜਦ ਵਿਆਹੁਣ ਵਾਸਤੇ ਪਹੁੰਚਾ ਤੇ ਅੱਗੇ ਚੁਗਲਖੋਰਾਂ ਨੇ ਜਾ ਕੇ ਦੱਸਿਆ ਸੀ ਕਿ ਭਾਈ, ਉਹ ਲੜਕੀ ਵਿਆਹੁਣ ਵਾਸਤੇ ਆ ਰਿਹਾ ਹੈ। ਤੇ ਰਾਜੇ ਨੇ ਅੱਗੇ ਸ਼ਾਦੀ ਕਰਨ ਤੋਂ ਇਨਕਾਰ ਕਰਤਾ ਕਿ ਇਹ ਤੂੰ ਲੜਕੀ ਲੈ ਕੇ ਆਇਆ ਹੈ। ਇਸ ਰਾਜਾ ਜੀ ਦਾ ਗੁਰੂ ਸਾਹਿਬ ਜੀ ਉੱਤੇ ਅਟਲ ਵਿਸ਼ਵਾਸ ਸੀ, ਇਸ ਲਈ ਇਸ ਰਾਜੇ ਨੇ ਕਿਹਾ, ਭਾਈ, ਲੋਕ ਜੋ ਮਰਜ਼ੀ ਆਖਣ, ਪਰ ਇਹ ਮੇਰਾ ਲੜਕਾ ਹੀ ਹੈ। ਤਾਂ ਉਹਨਾਂ ਨੇ ਉਸ ਦੀ ਚੈਕਿੰਗ ਕੀਤੀ। ਚੈਕਿੰਗ ਕਰਨ ਤੋਂ ਬਾਅਦ ਪਾਇਆ ਕਿ ਉਹ ਲੜਕਾ ਹੀ ਸੀ ਤੇ ਉਸ ਦੀ ਸ਼ਾਦੀ ਬੜੀ ਧੂਮ-ਧਾਮ ਨਾਲ ਹੋ ਗਈ। ਉਸ ਤੋਂ ਬਾਅਦ ਰਾਜਾ ਜੀ ਖੁਸ਼ੀ ਖੁਸ਼ੀ ਆਪਣੇ ਲੜਕੇ ਦਾ ਡੋਲਾ ਲੈ ਕੇ ਆਪਣੇ ਮਹਿਲਾਂ ਵਿੱਚ ਪਹੁੰਚਦੇ ਹਨ। ਸੋ ਇਸ ਤਰ੍ਹਾਂ ਗੁਰੂ ਮਹਾਰਾਜ ਜੀ ਦੀ ਬਚਨ ਪੂਰੇ ਹੁੰਦੇ ਹਨ। ਸੋ ਗੁਰਬਾਣੀ ਵਿੱਚ ਮੰਨੇ ਤਰੇ ਤਾਰੇ ਗੁਰਸਿੱਖ। ਭਾਈ ਜੀ, ਅਸੀਂ ਮੰਨ ਲਈਏ ਤੇ ਗੁਰੂ ਸਾਹਿਬ ਦਾ ਸਿੱਖ ਆਪ ਤਾਂ ਤਰਦਾ ਹੈ, ਦੂਸਰੇ ਨੂੰ ਤਰ ਦਿੰਦਾ ਹੈ। ਜਿਸ ਤਰ੍ਹਾਂ ਉਹ ਚੋਰ ਆਪ ਤਾਂ ਚੋਰੀ ਕਰਦਾ ਸੀ, ਪਰ ਗੁਰੂ ਸਾਹਿਬ ਜੀ ਦੇ ਤਿੰਨ ਬਚਨ ਮੰਨਣ ਦੇ ਨਾਲ ਉਹ ਚੋਰ ਤੋਂ ਵਜ਼ੀਰ ਬਣ ਗਿਆ। ਤੇ ਨਾਲ ਲੱਗਦਾ ਉਸਨੇ ਰਾਜੇ ਨੂੰ ਵੀ ਗੁਰੂ ਸਾਹਿਬ ਦੇ ਬਾਰੇ ਦੱਸਿਆ ਤੇ ਰਾਜੇ ਨੇ ਵੀ ਗੁਰੂ ਸਾਹਿਬ ਤੇ ਪੱਕਾ ਵਿਸ਼ਵਾਸ ਕੀਤਾ ਤੇ ਰਾਜੇ ਦਾ ਵੀ ਉਹ ਬਚਨ ਪੂਰਾ ਹੋਇਆ ਤੇ ਲੜਕੀ ਤੋਂ ਲੜਕਾ ਬਣ ਗਿਆ। ਸੋ ਪਿਆਰਿਓ, ਗੁਰੂ ਮਹਾਰਾਜ ਜੀ ਤੇ ਅਟਲ ਵਿਸ਼ਵਾਸ ਤੇ ਅਟਲ ਭਰੋਸਾ ਰੱਖਣਾ ਚਾਹੀਦਾ ਹੈ। ਸੋ ਇਹ ਗੁਰੂ ਸਾਹਿਬ ਜੀ ਮਹਾਰਾਜ ਜੀ ਦੀ ਸਾਖੀ ਸੀ। ਸੋ ਆਪ ਜੀ ਨੇ ਸਰਵਣ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।